ਅੱਜ ਤੋਂ Amritsar ਕਟੜਾ ਦੇ ਵਿਚਾਲੇ ਸ਼ੁਰੂ ਹੋਵੇਗੀ ਨਵੀਂ ਵੰਦੇ ਭਾਰਤ ਟ੍ਰੇਨ। Amritsar ਤੋਂ Vaishno Devi ਜਾਣ ਵਾਲੇ ਸ਼ਰਧਾਲੂਆਂ ਨੂੰ ਇਸ ਦਾ ਫਾਇਦਾ ਮਿਲੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰੀ ਝੰਡੀ ਵਿਖਾਉਣਗੇ। Amritsar ਕਟੜਾ ਵੰਦੇ ਭਾਰਤ ਟ੍ਰੇਨ ਦਾ ਸਫ਼ਰ ਪੰਜ ਘੰਟੇ ਪੈਂਤੀ ਮਿੰਟ ਦੇ ਵਿੱਚ ਹੋਏਗਾ। ਮੰਗਲਵਾਰ ਨੂੰ ਛੱਡ ਕੇ ਬਾਕੀ ਛੇ ਦਿਨ ਵੰਦੇ ਭਾਰਤ ਟ੍ਰੇਨ ਚੱਲੇਗੀ। Amritsar ਕਟੜਾ ਵੰਦੇ ਭਾਰਤ ਚਾਰ ਸਟੇਸ਼ਨਾਂ ਦੇ ਉੱਤੇ ਰੁਕੇਗੀ, ਜਿਨ੍ਹਾਂ ਦੇ ਵਿੱਚ ਬਿਆਸ, ਜਲੰਧਰ ਸਿਟੀ, ਪਠਾਨਕੋਟ ਕੈਂਟ ਅਤੇ ਜੰਮੂ ਤਵੀ ਸਟੇਸ਼ਨ ਨੇ। ਕਟੜਾ ਤੋਂ ਟ੍ਰੇਨ ਸਵੇਰੇ ਛੇ ਵੱਜ ਕੇ ਚਾਲੀ ਮਿੰਟ ਦੇ ਉੱਤੇ ਰਵਾਨਾ ਹੋਵੇਗੀ। Amritsar ਬਾਰਾਂ ਵੱਜ ਕੇ ਤੀਹ ਮਿੰਟ ਦੇ ਉੱਤੇ ਇਹ ਟ੍ਰੇਨ ਪਹੁੰਚੇਗੀ। ਖਾਸ ਤੌਰ ਦੇ ਉੱਤੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਦਾ ਫਾਇਦਾ ਚੁੱਕ ਸਕਦੇ ਨੇ। ਜੰਮੂ ਤਵੀ ਤੋਂ ਸਵੇਰੇ ਅੱਠ ਵੱਜ ਕੇ ਪੰਜ ਮਿੰਟ ਦੇ ਉੱਤੇ, ਜਲੰਧਰ ਸਿਟੀ ਗਿਆਰਾਂ ਵੱਜ ਕੇ ਤਿੰਨ ਮਿੰਟ ਦੇ ਉੱਤੇ, ਬਿਆਸ ਦੇ ਉੱਤੇ ਗਿਆਰਾਂ ਵੱਜ ਕੇ ਅਠਾਈ ਮਿੰਟ ਦੇ ਉੱਤੇ ਇਹ ਟ੍ਰੇਨ ਪਹੁੰਚੇਗੀ। Amritsar ਤੋਂ ਸ਼ਾਮ ਚਾਰ ਵੱਜ ਕੇ ਪੱਚੀ ਮਿੰਟ ਦੇ ਉੱਤੇ ਇਹ ਟ੍ਰੇਨ ਚੱਲੇਗੀ। ਕਟੜਾ ਰਾਤ ਦਸ ਵੱਜ ਕੇ ਪੂਰੇ ਮਿੰਟ ਦੇ ਉੱਤੇ ਜਿਹੜੀ ਟ੍ਰੇਨ ਹੈ ਉਹ ਪਹੁੰਚੇਗੀ। ਬਿਆਸ ਸ਼ਾਮ ਪੰਜ ਵੱਜ ਕੇ ਤਿੰਨ ਮਿੰਟ ਦੇ ਉੱਤੇ, ਜਲੰਧਰ ਪੰਜ ਵੱਜ ਕੇ ਤੇਤੀ ਮਿੰਟ ਦੇ ਉੱਤੇ ਅਤੇ ਪਠਾਨਕੋਟ ਕੈਂਟ ਦੇ ਵਿੱਚ ਇਸ ਦਾ ਸਮਾਂ ਸੱਤ ਵੱਜ ਕੇ ਤਿੰਨ ਮਿੰਟ ਨਿਰਧਾਰਤ ਕੀਤਾ ਗਿਆ। ਜੰਮੂ ਤਵੀ ਰਾਤ ਅੱਠ ਵੱਜ ਕੇ ਅਠਾਈ ਮਿੰਟ ਦੇ ਉੱਤੇ ਇਹ ਟ੍ਰੇਨ ਪਹੁੰਚੇਗੀ। Amritsar ਕਟੜਾ ਵੰਦੇ ਭਾਰਤ ਦੇ ਵਿੱਚ ਅੱਠ ਕੋਚ ਹੋਣਗੇ। ਏਸੀ ਚੇਅਰ ਕਾਰ ਟਿਕਟ ਦਾ ਕਿਰਾਇਆ ਗਿਆਰਾਂ ਸੌ ਸੱਤਰ ਰੁਪਏ ਤੈਅ ਕੀਤਾ ਗਿਆ ਹੈ। ਐਗਜ਼ੀਕਿਊਟਿਵ ਏਸੀ ਚੇਅਰ ਕਾਰ ਦਾ ਕਿਰਾਇਆ ਦੋ ਹਜ਼ਾਰ ਪਚਾਸੀ ਰੁਪਏ ਰੱਖਿਆ ਗਿਆ ਹੈ। ਤਾਂ ਲਾਜ਼ਮੀ ਤੌਰ ਦੇ ਉੱਤੇ Amritsar ਤੋਂ ਕਟੜਾ ਜਾਣ ਵਾਲੇ ਜਿਹੜੇ ਲੋਕ ਨੇ ਉਹਨਾਂ ਦੇ ਲਈ ਇਹ ਵੱਡੀ ਸੁਗਾਤ ਹੈ। Vaishno Devi ਨੂੰ ਜੋੜਨ ਵਾਲੀ Amritsar ਕਟੜਾ ਵੰਦੇ ਭਾਰਤ ਪੰਜਵੀਂ ਟ੍ਰੇਨ ਹੋਏਗੀ। ਤਾਂ ਲਾਜ਼ਮੀ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਇਸ ਨੂੰ ਹਰੀ ਝੰਡੀ ਵਿਖਾਉਣਗੇ, ਜਿਸ ਤੋਂ ਬਾਅਦ ਇਹ ਵੰਦੇ ਭਾਰਤ ਟ੍ਰੇਨ ਲੋਕਾਂ ਨੂੰ ਸਮਰਪਿਤ ਕਰ ਦਿੱਤੀ ਜਾਏਗੀ। ਤਾਂ ਪੰਜਾਬ ਦੇ ਲੋਕਾਂ ਦੇ ਲਈ ਵੱਡਾ ਫਾਇਦਾ, Amritsar ਕਟੜਾ ਵੰਦੇ ਭਾਰਤ ਟ੍ਰੇਨ ਦਾ ਸਫ਼ਰ ਪੰਜ ਘੰਟੇ ਪੈਂਤੀ ਮਿੰਟ ਦੇ ਵਿੱਚ, ਛੇ ਦਿਨ ਇਹ ਟ੍ਰੇਨ ਚੱਲੇਗੀ, ਮੰਗਲਵਾਰ ਦੇ ਦਿਨ ਨਹੀਂ ਚੱਲੇਗੀ। Amritsar ਕਟੜਾ ਵੰਦੇ ਭਾਰਤ ਚਾਰ ਸਟੇਸ਼ਨਾਂ ਦੇ ਉੱਤੇ ਰੁਕੇਗੀ, ਜਿਨ੍ਹਾਂ ਦੇ ਵਿੱਚ ਬਿਆਸ, ਜਲੰਧਰ ਸਿਟੀ, ਪਠਾਨਕੋਟ ਕੈਂਟ ਅਤੇ ਜੰਮੂ ਤਵੀ ਸਟੇਸ਼ਨ ਸ਼ਾਮਲ ਨੇ। ਕਟੜਾ ਤੋਂ ਟ੍ਰੇਨ ਸਵੇਰੇ ਛੇ ਵੱਜ ਕੇ ਚਾਲੀ ਮਿੰਟ ਦੇ ਉੱਤੇ ਰਵਾਨਾ ਹੋਏਗੀ। Amritsar ਸਾਢੇ ਬਾਰਾਂ ਪਹੁੰਚੇਗੀ। ਜੰਮੂ ਤਵੀ ਸਟੇਸ਼ਨ ਦੇ ਉੱਤੇ ਅੱਠ ਵੱਜ ਕੇ ਪੰਜ ਮਿੰਟ ਦਾ ਸਮਾਂ ਹੈ। ਬਿਆਸ ਗਿਆਰਾਂ ਵੱਜ ਕੇ ਅਠਾਈ ਤੇ ਜਲੰਧਰ ਸਿਟੀ ਗਿਆਰਾਂ ਵੱਜ ਕੇ ਤਿੰਨ ਮਿੰਟ ਦਾ। ਤਾਂ ਜੰਮੂ ਤਵੀ ਅੱਠ ਵੱਜ ਕੇ ਪੰਜ ਮਿੰਟ, ਜਲੰਧਰ ਸਿਟੀ ਗਿਆਰਾਂ ਵੱਜ ਕੇ ਤਿੰਨ ਮਿੰਟ। Amritsar ਤੋਂ ਸ਼ਾਮ ਚਾਰ ਵੱਜ ਕੇ ਪੱਚੀ ਮਿੰਟ ਦੇ ਉੱਤੇ ਚੱਲੇਗੀ। ਕਟੜਾ ਰਾਤ ਦਸ ਵਜੇ ਇਹ ਟ੍ਰੇਨ ਪਹੁੰਚੇਗੀ। ਬਿਆਸ ਸ਼ਾਮ ਪੰਜ ਵੱਜ ਕੇ ਤਿੰਨ ਮਿੰਟ ਦੇ ਉੱਤੇ, ਜਲੰਧਰ ਪੰਜ ਵੱਜ ਕੇ ਤੇਤੀ ਮਿੰਟ ਦੇ ਉੱਤੇ, ਪਠਾਨਕੋਟ ਕੈਂਟ ਸ਼ਾਮ ਸੱਤ ਵੱਜ ਕੇ ਤਿੰਨ ਮਿੰਟ ਦੇ ਉੱਤੇ, ਜੰਮੂ ਤਵੀ ਅੱਠ ਵੱਜ ਕੇ ਅਠਾਈ ਮਿੰਟ ਦੇ ਉੱਤੇ ਪਹੁੰਚੇਗੀ। Amritsar ਕਟੜਾ ਵੰਦੇ ਭਾਰਤ ਦੇ ਵਿੱਚ ਅੱਠ ਕੋਚ ਹੋਣਗੇ।
ਤਾਂ ਲਾਜ਼ਮੀ ਤੌਰ ਦੇ ਉੱਤੇ ਵੱਡਾ ਫਾਇਦਾ ਲੋਕਾਂ ਨੂੰ। ਏਸੀ ਚੇਅਰ ਟਿਕਟ ਦਾ ਕਿਰਾਇਆ ਜਿਹੜਾ ਹੈ ਗਿਆਰਾਂ ਸੌ ਸੱਤਰ ਰੁਪਏ, ਐਗਜ਼ੀਕਿਊਟਿਵ ਏਸੀ ਚੇਅਰ ਦਾ ਕਿਰਾਇਆ ਦੋ ਹਜ਼ਾਰ ਪਚਾਸੀ ਰੁਪਏ ਨਿਰਧਾਰਤ ਕੀਤਾ ਗਿਆ ਹੈ। ਤਾਂ Vaishno Devi ਨੂੰ ਜੋੜਨ ਵਾਲੀ Amritsar ਕਟੜਾ ਵੰਦੇ ਭਾਰਤ ਪੰਜਵੀਂ ਟ੍ਰੇਨ ਹੈ। ਤਾਂ ਲਾਜ਼ਮੀ ਤੌਰ ਦੇ ਉੱਤੇ ਲੰਬਾ ਸਮਾਂ ਜਿਹੜਾ ਸਫ਼ਰ ਦੇ ਵਿੱਚ ਲੋਕਾਂ ਨੂੰ ਗੁਜ਼ਾਰਨਾ ਪੈਂਦਾ ਸੀ, ਉਸ ਤੋਂ ਨਿਜਾਤ ਮਿਲੇਗੀ।